ਦੜਮ ਦੇ ਨੇ ਖੜਕਾ ਹੋਇਆ ਜੀ, ਇੱਕ ਆਹ ਆਰੀਆ ਸਕੂਲ ਕੰਨੀ, ਇੱਕ ਆਹ ਪੁਲ ਵਾਲਾ ਪਾਣੀ ਸਾਰਾ ਇਕੱਠਾ ਹੋ ਕੇ ਦੜਮ ਦੇ ਨੇ ਕੰਧ ਗਿਰ ਗਈ। ਮੈਂ ਇਕੱਲਾ ਜਾਣਾ ਘਬਰਾ ਗਿਆ। ਫਿਰ ਹੌਲੀ ਹੌਲੀ ਸਾਹਮਣੇ ਹਾਕ ਮਾਰੀ, ਉਹਨਾਂ ਨੂੰ ਉਠਾਇਆ ਜੀ। ਵਿਚਾਰਿਆਂ ਨੇ ਮਸਾਂ ਆਪਦਾ ਬਾਹਰ ਨਿਕਲੇ। ਫਿਰ ਮੈਂ ਕਿਹਾ ਭਾਈ ਲਾਈਟਾਂ ਲੂਟਾਂ ਬੰਦ ਕਰੋ ਅਤੇ ਆਪਣਾ ਬਚਾਅ ਰੱਖੋ ਸਮਾਨ ਦੀ, ਕੋਈ ਗੱਲ ਨਹੀਂ, ਜਿਹੜਾ ਕੁਛ ਹੋ ਗਿਆ ਹੋ ਜਾਣ ਦਿਓ, ਪਰ ਆਪਣੀ ਜਾਨੀ ਨੁਕਸਾਨ ਤੋਂ ਬਚਾਓ। ਹੁਣ ਫਿਰ ਮੈਂ ਗੁਰਦੁਆਰੇ ਅਲੌਸਮੈਂਟ ਕੀਤੀ, ਗੁਆਂਢੀਆਂ ਨੂੰ ਫੋਨ ਕੀਤਾ, ਹਾਰ ਕੇ ਪੰਜ ਚਾਰ ਬੰਦੇ ਮੈਂ ਇਕੱਠੇ ਕਰਕੇ ਇੱਕ ਕਤੂਰਾ ਸੀ ਉਹ ਬਚਾਇਆ ਅਤੇ ਉਹਨਾਂ ਦਾ ਸਮਾਨ ਕੱਢਣ ਲੱਗੇ ਪਏ ਨੇ ਪਰਲੇ ਪਾਸੇ ਦੀ। ਗੁਰਦੁਆਰੇ ਤੋਂ ਸੇਵਾਦਾਰ ਚਾਰ ਪੰਜ ਬੰਦੇ ਅਸੀਂ ਭੇਜੇ ਨੇ। ਅਜੇ ਮੈਂ ਆਖਿਆ ਇਹਨਾਂ ਨੂੰ ਚਾਹ ਦੀ ਘੁੱਟ ਪਿਲਾਓ ਵਿਚਾਰਿਆਂ ਨੂੰ, ਇਹਨਾਂ ਦਾ ਬਹੁਤ ਬੁਰਾ ਹਾਲ ਹੈ। ਵਿਧਵਾ ਔਰਤ ਆ ਵਿਚਾਰੀ, ਤਰਸ ਆਉਂਦਾ, ਆਪਣੇ ਵਰਗੇ ਹੁੰਦੇ ਨੇ ਸਾਰੇ ਭੈਣ ਭਾਈ, ਬਹੁਤ ਔਖਾ ਜੀ।
ਕਦੋਂ ਇਹ ਮਕਾਨ ਦੇ ਵਿੱਚੋਂ ਆਏ ਨੇ?
ਇਹ ਐਤਵਾਰ ਨੂੰ ਆਏ ਸੀ ਜੀ, ਸਮਾਨ ਧਰਿਆ ਸੀ, ਚੱਲ ਬੱਚੇ ਨੇ ਸਬਜ਼ੀ ਭਾਜੀ ਬੀਜ ਲਾਂਗੇ ਵੀ ਚੱਲ ਖੁੱਲ੍ਹਾ ਕੁਆਟਰ ਹੈ। ਉਹ ਵਿਚਾਰੇ ਨੇ ਐਤਵਾਰ ਨੂੰ ਸਮਾਨ ਧਰਿਆ ਸੀ। ਅਜੇ ਉਹਦੇ ਫਾਦਰ ਸਾਹਿਬ ਕਹਿੰਦੇ ਸੀ ਨਾ ਧਰ ਨੀਵਾਂ ਆ, ਪਰ ਰੱਬ ਦਾ ਭਾਣਾ ਜੀ, ਕੀ ਕਰੀਏ ਜੀ, ਬੁਰਾ ਹਾਲ ਆ। ਉਹ ਦੇਖ ਲਓ ਜੀ ਸਾਹਮਣੇ ਕੈਮਰਾ ਘੁਮਾ ਕੇ ਦੇਖੋ ਜੀ, ਉਹ ਸਾਹਮਣੇ ਆਹ ਦੇਖੋ ਤਾਕੀ ਵਿੱਚ ਉਹਨਾਂ ਦਾ ਬਹੁਤ ਬੁਰਾ ਹਾਲ ਆ ਵਿਚਾਰਿਆਂ ਦਾ। ਕੋਈ ਮਦਦ ਲਈ ਇਹਨਾਂ ਲਈ ਕੋਈ ਰੇਲ ਦੇ ਤੋਂ ਵੀ ਨਹੀਂ ਆਇਆ। ਹਾਰ ਕੇ ਅਸੀਂ ਗੁਰਦੁਆਰੇ ਬਾਬਾ ਜੀ ਨੂੰ ਆਖਿਆ ਵੀ ਪੰਜ ਚਾਰ ਮੁੰਡੇ ਇਕੱਠੇ ਕਰਕੇ ਇਹਨਾਂ ਦਾ ਸਮਾਨ ਕੱਢਿਆ ਜਾਵੇ ਵਿਚਾਰਿਆਂ ਦਾ, ਵਿਚਾਰੇ ਗਰੀਬ ਆਦਮੀ ਨੇ ਇਹ। ਹੁਣ ਇਹਨਾਂ ਨੂੰ ਚਾਹ ਦੀ ਘੁੱਟ ਪਿਲਾਉਣਾ ਕਿਤੋਂ ਇਕੱਠੇ ਕਰਕੇ ਚਾਹ ਪਿਲਾ ਕੇ ਭੇਜਦੇ ਆ ਜੀ ਇਹਨਾਂ ਨੂੰ, ਚਾਹ ਪਾਣੀ ਕੋਈ ਨਾ ਕੋਈ ਇਹਨਾਂ ਢਿੱਡ 'ਚ ਜਾਵੇ। ਬੁਰਾ ਹਾਲ ਆ ਜੀ ਇਹਨਾਂ ਦਾ।
ਮੌਜੂਦਾ ਸਰਕਾਰਾਂ ਬਾਰੇ ਕੀ?
ਮੌਜੂਦਾ ਸਰਕਾਰਾਂ ਨੂੰ ਕੀ ਕਰੀਏ ਜੀ, ਹੁਣ ਤੱਕ ਮੈਂ ਆਪ ਬਲਵੰਤ ਸਿੰਘ ਰਾਮੂ ਵਾਲੀ ਬੰਦੇ ਨਾਲ ਉਦੋਂ ਦਾ ਜੁੜਿਆ ਹੋਇਆ। ਕੋਈ ਸਰਕਾਰਾਂ ਬਿਲਕੁਲ ਬੇਕਾਰ ਨੇ ਜੀ, ਸਰਕਾਰਾਂ ਜ਼ਰੂਰ ਸਾਰੇ ਸ਼ਹਿਰ 'ਚ ਸੜਕਾਂ ਬਣ ਰਹੀਆਂ ਨੇ, ਆਹ ਸਾਡੇ ਬਾੜ ਨੇ ਝਾੜੂ ਵਾਲਿਆਂ ਦੇ, ਇੱਥੇ ਕੋਈ ਨਹੀਂ ਪੁੱਛਦਾ। ਆਹ ਢੱਕਣਾ ਜੀ ਨਿਗਾਹ ਮਾਰੋ, ਮੈਂ ਆਪ ਬੰਦੇ ਗਿਰਦੇ ਹੁੰਦੇ ਸੀ, ਮੈਂ ਆਪ ਦਾ ਹਜ਼ਾਰ ਰੁਪਈਆ ਲਾ ਕੇ ਢੱਕਣ ਚੱਕ ਕੇ ਤਾਂ ਮੈਂ ਆਪ ਦਾ ਰਿਪੇਅਰ ਕੀਤੇ। ਜਿਹਨੂੰ ਮਰਜ਼ੀ ਮੁਹੱਲੇ ਵਾਲਿਆਂ ਨੂੰ ਪੁੱਛ ਲਓ ਜੀ ਕੀ ਹਾਲ ਹੈ ਇਹ, ਵੀ ਕੱਲ੍ਹ ਕਿੱਡੀ ਕੁ ਹੁੰਦੀ ਹਜ਼ਾਰ ਪੰਜ ਸੌ ਦੀ। ਵੀ ਪਬਲਿਕ ਬਾਰੇ ਵੀ ਸੋਚਿਆ ਕਰੋ। ਸਰਕਾਰਾਂ ਆਉਂਦੀਆਂ ਨੇ ਆਪਦੀਆਂ ਕਾਰਾਂ 'ਚ ਬਹਿ ਕੇ ਆਪਦੇ ਨੋਟ ਸਮਾ ਕੇ ਬ- ਅਮਰੀਕਾ ਕੈਨੇਡਾ ਭੱਜ ਜਾਂਦੇ ਨੇ ਲੋਕ। ਮਾੜਾ ਮੋਟਾ ਆਮ ਪਬਲਿਕ ਬਾਰੇ ਵੀ ਸੋਚੋ, ਇਨਸਾਨ ਆ ਫਿਰ ਵੀ ਯਾਰ, ਰੱਬ ਨੇ ਜਾਨ ਪਾਈ ਹੈ, ਇਨਸਾਨ ਹੈ ਆਪਦਾ। ਫਿਰ ਕੁੱਤੇ ਬਿੱਲੇ ਨੂੰ ਵੀ ਰੋਟੀ ਪਾ ਦਿੰਦੇ ਹਾਂ, ਫਿਰ ਵੀ ਫਿਰ ਇਨਸਾਨ ਨੂੰ ਇਨਸਾਨ ਹੀ ਸਾਂਭੂ, ਫਿਰ ਤਾਂ ਪੰਜਾਬ ਦਾ ਬੁਰਾ ਹਾਲ ਆ ਜੀ। ਇੱਥੇ ਕੋਈ ਨਹੀਂ ਪੁੱਛਣ ਵਾਲਾ ਜੀ, ਨਾ ਕੋਈ ਸਰਕਾਰ ਆ, ਨਾ ਕੋਈ ਮਿਊਨਸੀਪਲ ਕਮੇਟੀ, ਕੋਈ ਤਾਂ ਆ ਕੇ ਖੜ੍ਹੇ ਮਾੜਾ ਮੋਟਾ ਆ ਜਾਣ ਕੇ। ਅਸੀਂ ਆਹ ਇੱਟਾਂ ਲਾਈਆਂ ਨੇ ਵੀ ਕੋਈ ਗ- ਡੁੰਬ ਨਾ ਜਾਵੇ ਕੋਈ ਜਵਾਕ ਜੇਲਾ, ਪੰਜ ਪੰਜ ਫੁੱਟ ਪਾਣੀ ਹੈ ਜੀ ਇਹ 'ਚ। ਦੱਸੋ ਕੀ ਕਰੂ ਬੰਦਾ, ਜਿਹੜਾ ਕੋਈ ਗਿਰੂ ਉਹਨੂੰ ਕੱਢਣ ਜਾਊ, ਵਾਲਾ ਕਹਿੰਦਾ ਕੱਢਦਾ ਨਹੀਂ। ਦੱਸੋ ਕੀ ਕਰੀਏ ਜੀ, ਹਾਰ ਕੇ ਆਹ ਰੱਸੀਆਂ ਬੋਰੀਆਂ ਧਰੀਆਂ ਨੇ ਜੀ। ਕੋਈ ਸਰਕਾਰ ਨਹੀਂ ਕੁਛ ਸੋਚਦੀ ਜੀ ਸਾਡੇ ਬਾਰੇ।
ਦੇਖੋ, ਤੁਸੀਂ ਆਪ ਸੁਣਿਆ ਕਿ ਕਿਸ ਤਰ੍ਹਾਂ ਜਿਹੜੇ ਲੋਕ ਨੇ ਬਰਸਾਤਾਂ, ਚਲੋ ਆਪਾਂ ਕਹਿੰਦੇ ਹਾਂ ਪਰਮਾਤਮਾ ਤੋਂ ਦੁਖੀ ਤਾਂ ਹੈ ਹੀ, ਪਰ ਜੇ ਜ- ਜ- ਮੌਜੂਦਾ ਸਰਕਾਰਾਂ ਨੇ ਜਿਹੜੀਆਂ, ਉਹਨਾਂ ਤੋਂ ਜ਼ਿਆਦਾ ਦੁਖੀ ਹੋਏ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਕਿ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਪਰ ਉਹਨਾਂ ਨੇ ਕਦੀ ਵੀ ਕਿਸੇ ਅ, ਬੰਦੇ ਬਾਰੇ ਜਾਂ ਲੋਕ ਲੋਕਾਂ ਬਾਰੇ ਕਦੀ ਵੀ ਨਹੀਂ ਸੋਚਿਆ, ਕਿਉਂਕਿ ਅ, ਜਦੋਂ ਇਹੋ ਜਿਹੀ ਆਫਤ ਆਉਂਦੀ ਹੈ ਤਾਂ ਉਹੀ ਲੋਕ ਹੁੰਦੇ ਨੇ, ਉਹੀ ਸਰਕਾਰ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਚੁਣ ਕੇ ਅ, ਸੱਤਾ ਦੇ ਵਿੱਚ ਭੇਜਦੇ ਹਾਂ, ਅਤੇ ਉਹੀ ਸਰਕਾਰ, ਅਸੀਂ ਇਹੀ ਉਮੀਦ ਕਰਦੇ ਹਾਂ ਉਹੀ ਸਰਕਾਰਾਂ ਤੋਂ ਕਿ ਜਿਹੜੇ ਉਹ ਸਾਡੇ ਅ, ਇਹੋ ਜਿਹੇ ਵਕਤ ਪੈਣ ਦੇ ਉੱਪਰ ਕੰਮ ਆਵੇ। ਪਰ ਦੇਖਿਆ ਗਿਆ ਕਿ ਜਦ ਇਹੋ ਜਿਹਾ ਜਦੋਂ ਸਾਡੇ 'ਤੇ ਮੁਸੀਬਤ ਪੈਂਦੀ ਹੈ ਲੋਕ ਅਤੇ ਜਿਹੜੀ ਸਰਕਾਰ ਹੈ ਉਹ ਕੰਮ ਬਿਲਕੁਲ ਵੀ ਨਹੀਂ ਆਉਂਦੀ। ਇਸ ਕਰਕੇ ਲੋਕ ਨੇ ਜਿਹੜੇ ਉਹ ਇਹੀ ਕਹਿ ਰਹੇ ਨੇ ਕਿ ਅਸੀਂ ਸਰਕਾਰਾਂ ਤੋਂ ਕੀ ਲੈਣਾ ਜਦ ਅਸੀਂ ਆਪ ਹੀ ਖੁਦ ਜਿਹੜੇ ਦੁਖੀ ਹਾਂ। ਸੰਗਰੂਰ ਤੋਂ ਰਵਿੰਦਰ ਜੌਲੀ, ਇੰਡੀਆ ਨਿਊਜ਼ ਪੰਜਾਬ।